ਅੱਜ ਉਸ ਮਹਾਨ ਯੋਧੇ ਦਾ ਸ਼ਹੀਦੀ ਦਿਹਾੜਾ ਹੈ। ਅੱਜ ਉਸ ਮਹਾਨ ਸ਼ਹੀਦ ਦਾ ਆਪਾਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਜਿਸ ਸ਼ਹੀਦ ਨੇ ਕੇਸ ਨਹੀਂ ਕਤਲ ਕਰਾਏ, ਕੇਸ ਨਹੀਂ ਕਟਾਏ। ਬੀਬੀਓ ਸੁਣਿਓ ਧਿਆਨ ਦੇ ਨਾਲ, ਸਾਡੇ ਛੋਟੇ ਛੋਟੇ ਬੱਚੇ ਐ, 2-2, 3-3, 4-4 ਸਾਲ ਦੇ ਬੱਚੇ ਐ। 2, 3, 4 ਸਾਲ ਦੇ ਬੱਚੇ ਨੂੰ ਕੀ ਪਤਾ ਹੁੰਦਾ ਵੀ ਕੇਸ ਕੱਟਣੇ ਆ ਜਾਂ ਰੱਖਣੇ ਆ? ਇਹ ਇੱਕ ਮਾਂ ਦਾ ਫਰਜ਼ ਹੈ, ਮਾਂ ਨੇ ਦੱਸਣਾ ਹੁੰਦਾ ਹੈ ਵੀ ਪੁੱਤ ਅਸੀਂ ਕਿਹਨਾਂ ਦੇ ਵਾਰਸ ਹਾਂ, ਸਾਡਾ ਗੁਰੂ ਕੌਣ ਹੈ, ਸਾਡੇ ਗੁਰੂ ਨੇ ਸਾਡੀ ਖਾਤਰ ਕੀ ਕੀਤਾ। ਸਾਡੇ ਵਾਰਸਾਂ ਨੇ, ਸਾਡੇ ਸ਼ਹੀਦਾਂ ਨੇ ਕੇਸ ਨਹੀਂ ਕਟਾਏ, ਆਪਣੀਆਂ ਖੋਪਰੀਆਂ ਲਹਾ ਦਿੱਤੀਆਂ। ਇੱਕ ਮਾਂ ਬਾਪ ਦਾ ਫਰਜ਼ ਹੈ। 3 ਸਾਲ ਦੇ ਬੱਚੇ ਦੇ ਅੱਜ ਜਦੋਂ ਅਸੀਂ ਕੇਸ ਕੱਟੇ ਵੇਖਦੇ ਹਾਂ ਤੇ ਮਨ ਭੁੱਬਾਂ ਮਾਰ ਮਾਰ ਰੋਂਦਾ ਵੀ ਸਾਡੀ ਸਿੱਖੀ ਜਾ ਕਿੱਧਰ ਨੂੰ ਰਹੀ ਹੈ, ਸਾਡੇ ਵਾਰਸਾਂ ਨੇ ਸਾਡੀ ਖਾਤਰ ਕੀ ਕੁਝ ਕੀਤਾ ਤੇ ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਨਹੀਂ ਸੰਗਤ ਜੀ, ਅਰਦਾਸ ਕਰਿਆ ਕਰੋ ਗੁਰੂ ਦੇ ਚਰਨਾਂ ਵਿੱਚ, ਮਹਾਰਾਜ ਜੀ ਅਸੀਂ ਭੁੱਲ ਗਏ ਹਾਂ, ਅਸੀਂ ਭਟਕੇ ਹੋਏ ਹਾਂ, ਮਹਾਰਾਜ ਅਸੀਂ ਤੁਹਾਡੇ ਇਤਿਹਾਸ ਤੋਂ ਜਾਣੂ ਨਹੀਂ ਹਾਂ, ਕਰੋ ਕਿਰਪਾ ਐ ਦਾਤਾ ਜੀ, ਅਸੀਂ ਵੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾ ਦਈਏ। ਮਹਾਰਾਜ ਸਾਡੇ ਤੇ ਵੀ ਰਹਿਮਤਾਂ ਕਰੋ, ਅਸੀਂ ਵੀ ਕੇਸ ਰੱਖ ਲਈਏ, ਅਸੀਂ ਵੀ ਦਾੜ੍ਹੀਆਂ ਰੱਖ ਲਈਏ, ਅਸੀਂ ਵੀ ਆਪਣੇ ਸਿਰਾਂ ਤੇ ਦਸਤਾਰਾਂ ਸਜਾਈਏ। ਅੱਜ ਗੁਰੂ ਦੇ ਚਰਨਾਂ 'ਚ ਅਰਦਾਸ ਕਰਕੇ ਜਾਇਓ। ਜਿਹੜੇ ਭਾਵਨਾ ਨਾਲ ਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਐ, ਗੁਰੂ ਉਹਨਾਂ ਨੂੰ ਮਾੜੇ ਕੰਮਾਂ ਤੋਂ ਵਰਜ ਦਿੰਦਾ, ਰੱਖ ਲੈਂਦਾ ਹੈ। ਜਿਵੇਂ ਭਾਈ ਜੋਗੇ ਦੀ ਰੱਖਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤੀ ਹੈ ਨਾ ਜੀ, ਗੁਰੂ ਸਾਡੀ ਵੀ ਰੱਖਿਆ ਕਰੇਗਾ, ਪਰ ਜੇ ਅਸੀਂ ਸੱਚੇ ਦਿਲੋਂ ਗੁਰੂ ਦੇ ਬਣੇ ਹੋਈਏ। ਅਰਦਾਸ ਕਰੋ, ਐ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਅੱਜ ਸਾਉਣ ਦਾ ਮਹੀਨਾ ਚੜ੍ਹਿਆ ਹੈ, ਸਾਉਣ ਦੇ ਮਹੀਨੇ ਵਿੱਚ ਕਿਰਪਾ ਕਰੋ, ਸਾਨੂੰ ਸਦਾ ਵਾਸਤੇ ਆਪਣੇ ਚਰਨਾਂ ਨਾਲ ਜੋੜ ਲਓ। ਜਿੱਥੇ ਅੱਜ ਆਪਾਂ ਸੁੱਖ ਮੰਗਣੇ ਹੈ, ਜਿੱਥੇ ਗੁਰੂ ਦੇ ਪਾਸੋਂ ਹੋਰ ਦਾਤਾਂ ਮੰਗਣੀਆਂ, ਉੱਥੇ ਗੁਰੂ ਦੇ ਪਾਸੋਂ ਇਹ ਵੀ ਦਾਤ ਮੰਗ ਕੇ ਜਾਇਓ, ਮਹਾਰਾਜ ਜੀ ਸਾਨੂੰ ਵੀ ਸਿੱਖੀ ਦੀ ਦਾਤ ਦੇ ਦਿਓ। ਮੈਂ ਇੱਕ ਬਚਨ ਕਰਿਆ ਕਰਦਾ, ਮੈਂ ਕਿਹਾ ਸੰਗਤ ਜੀ ਤੁਸੀਂ ਆਪਣੇ ਪੁੱਤਰਾਂ ਧੀਆਂ ਵਾਸਤੇ ਬਹੁਤ ਪੈਸਾ ਜੋੜ ਕੇ ਜਾਓਗੇ, ਤੁਸੀਂ ਆਪਣੇ ਪੁੱਤਰਾਂ ਧੀਆਂ ਵਾਸਤੇ ਜ਼ਮੀਨ ਜਾਇਦਾਦ ਦੇ ਕੇ ਜਾਓਗੇ, ਪਰ ਤੁਸੀਂ ਆਪਣੇ ਘਰਾਂ ਵਿੱਚ ਗੁਰੂ ਨਾਨਕ ਦੀ ਸਿੱਖੀ ਵੀ ਦੇ ਕੇ ਜਾਇਓ। ਇਹ ਨਾ ਹੋਵੇ ਤੁਹਾਡੇ ਪੁੱਤਰਾਂ ਦੇ ਕੋਲ ਪੈਸਾ ਬਹੁਤ ਹੋਵੇ, ਜ਼ਮੀਨ ਜਾਇਦਾਦ ਬਹੁਤ ਹੋਵੇ, ਪਰ ਜੇ ਤੁਹਾਡੇ ਘਰਾਂ ਵਿੱਚ ਸਿੱਖੀ ਨਹੀਂ ਹੈ, ਤੁਸੀਂ ਦੁਨੀਆ ਦੇ ਸਭ ਤੋਂ ਵੱਡੇ ਕੰਗਾਲ ਹੋ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਗੁਰੂ ਨਾਨਕ ਦੀ ਸਿੱਖੀ ਆਪਣੇ ਘਰਾਂ ਵਿੱਚ ਦੇ ਕੇ ਜਾਇਓ। ਜੇ ਗੁਰੂ ਨਾਨਕ ਦੀ ਸਿੱਖੀ ਤੁਹਾਡੇ ਘਰਾਂ ਵਿੱਚ ਹੈ ਤੇ ਦੁਨੀਆ ਦੀ ਕੋਈ ਵੀ ਤਾਕਤ ਤੁਹਾਡੇ ਘਰ ਵਿੱਚੋਂ ਚੜ੍ਹਦੀ ਕਲਾ ਨਹੀਂ ਖੋਹ ਸਕਦੀ, ਤੁਹਾਡੇ ਘਰ ਵਿੱਚੋਂ ਆਨੰਦ ਨਹੀਂ ਖੋਹ ਸਕਦੀ। ਆ ਪੁੱਛ ਕੇ ਵੇਖੋ ਸਿੱਖਾਂ ਦੇ ਕੋਲੋਂ, ਭਾਈ ਤਾਰੂ ਸਿੰਘ ਦਾ ਖੋਪਰ ਲਹਿ ਰਿਹਾ ਹੈ, ਪਰ ਭਾਈ ਤਾਰੂ ਸਿੰਘ ਮੁਖ ਚੋਂ ਜਪਜੀ ਸਾਹਿਬ ਦਾ ਜਾਪ ਕਰ ਰਿਹਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਆਨੰਦ ਨਹੀਂ ਖੋਹ ਸਕੇ।
ਆ ਪਿੱਛੇ ਜੇ ਭਾਈ ਮਨੀ ਸਿੰਘ ਦਾ ਸ਼ਹੀਦੀ ਦਿਹਾੜਾ ਲੰਘ ਕੇ ਗਿਆ ਹੈ, ਭਾਈ ਮਨੀ ਸਿੰਘ ਦਾ ਜਲਾਦਾਂ ਨੇ ਬੰਦ ਬੰਦ ਕੱਟ ਦਿੱਤਾ, ਪਰ ਭਾਈ ਮਨੀ ਸਿੰਘ ਦੇ ਕੱਟੇ ਹੋਏ ਬੰਦਾਂ ਦੇ ਵਿੱਚੋਂ ਵੀ ਸੁਖਮਨੀ ਸਾਹਿਬ ਦਾ ਜਾਪ ਚੱਲ ਰਿਹਾ ਜੀ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਇਹ ਆਨੰਦ ਹੈ। ਅੱਜ ਸਾਡੇ ਕੋਲ ਮਾਇਆ ਬਹੁਤ ਹੈ, ਜ਼ਮੀਨ ਜਾਇਦਾਦ ਬਹੁਤ ਹੈ, ਪੁੱਤਰ ਧੀ ਸਾਡੇ ਕੋਲ ਹੈ, ਪਰ ਸਾਡੇ ਕੋਲ ਅੰਦਰਲਾ ਆਨੰਦ ਨਹੀਂ ਹੈ। ਇਹ ਆਨੰਦ ਕਿੱਥੋਂ ਮਿਲਣਾ ਹੈ? ਇਹ ਗੁਰੂ ਦੇ ਪਾਸੋਂ। ਜਦੋਂ ਗੁਰੂ ਵਾਲੇ ਬਣ ਗਏ, ਜਦੋਂ ਗੁਰੂ ਨੂੰ ਆਪਣਾ ਬਣਾ ਲਿਆ, ਬਹੁਤਿਆਂ ਨੂੰ ਆਪਣਾ ਬਣਾ ਕੇ ਵੇਖ ਲਿਆ, ਆਓ ਹੁਣ ਗੁਰੂ ਨੂੰ ਵੀ ਆਪਣਾ ਬਣਾ ਲਈਏ।